ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਪ੍ਰਮਾਤਮਾ ਅੱਗੇ ਅਰਦਾਸ ਹੈ ਜੀ, ਤੁਸੀਂ ਹਮੇਸ਼ਾ ਖੁਸ਼ ਰਹੋ ਜੀ, ਚੜ੍ਹਦੀਆਂ ਕਲਾਂ ਵਿੱਚ ਰਹੋ ਜੀ। ਤੇ ਲੱਗੇ ਆਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਆ। ਤੁਸੀਂ ਸਾਨੂੰ ਇੰਨਾ ਪਿਆਰ, ਇੰਨਾ ਮਾਣ ਬਖਸ਼ਦੇ ਆ, ਆਪਣੇ ਸੋਹਣੇ ਸੋਹਣੇ ਤੁਸੀਂ ਸਾਨੂੰ ਕਮੈਂਟ ਦਿੰਦੇ ਰਹਿੰਦੇ ਆ ਤੇ ਆਪਣੇ ਸੁਝਾਅ ਵੀ ਸਾਨੂੰ ਦਿੰਦੇ ਰਹਿੰਦੇ ਆ। ਤੇ ਅੱਜ ਆਪਾਂ ਚੱਲੇ ਆ ਜੀ ਕਢਾਣੀ ਕਲਾਂ, ਪੈਲ ਸੁਣਿਆ ਹੀ ਹੋਣਾ ਜੀ ਸ਼ਾਇਦ ਸ਼ਹਿਰ, ਜਿਹੜੇ ਸਾਡੇ ਵੀਡੀਓ ਇੱਧਰ ਨੇੜੇ ਤੇੜੇ ਇਲਾਕੇ ਦੇ ਆ। ਪੈਲ ਦੇ ਨਾਲ ਆ ਜੀ ਕਢਾਣੀ ਕਲਾਂ ਤੇ ਉਹਦੇ ਨਾਲ ਆ ਜੀ ਇੱਕ ਪਿੰਡ ਘਲਾਸ। ਤੇ ਅੱਜ ਅਸੀਂ ਅੰਗਦ ਦੀ ਸੁੱਖ ਸੁੱਖੀ ਸੀ ਮੇਰੀ ਸਾਲੀ ਨੇ, ਜਿਹੜੀ ਕਢਾਣੀ ਦੇ ਪਿੰਡ ਦੇ ਵਿੱਚੋਂ ਹੀ ਆ, ਗੌਰੀ ਦੀ ਮੰਮੀ, ਉਹਨਾਂ ਨੇ ਸੁੱਖ ਸੁੱਖੀ ਤੀ ਵੀ ਜਦੋਂ ਚਰਨਜੀਤ ਦੇ ਆਪਣੇ ਅੰਗਦ ਦਾ ਜਨਮ ਨਹੀਂ ਤਾਂ ਹੁੰਦਾ ਤੇ ਉਹਨਾਂ ਨੇ ਸੁੱਖ ਸੁੱਖੀ ਤੀ ਵੀ ਪ੍ਰਮਾਤਮਾ ਹਨਾ ਵੀ ਸੁੱਖ ਸ਼ਾਂਤੀ ਨਾਲ ਹੋ ਜਵੇ, ਵੀ ਅਸੀਂ ਜਿਹੜਾ ਮੇਲਾ ਆਊਗਾ ਉਹਨੂੰ ਅਸੀਂ ਉਹਨਾਂ ਦਾ ਮੱਥਾ ਟੇਕੂਗੇ ਕਢਾਣੀ। ਤੇ ਭੜੋਲੀ ਚੜ੍ਹਦੀ ਹੁੰਦੀ ਆ, ਭੜੋਲੀ ਉਹਨਾਂ ਨੇ ਬਣਾਈ ਹੋਈ ਆ। ਆਪਾਂ ਤੁਹਾਨੂੰ ਸਾਰਾ ਕੁਛ ਉਹ ਭੜੋਲੀ ਵੀ ਦਿਖਾਵਾਂਗੇ ਤੇ ਉਹ ਉੱਥੇ ਉਹ ਵੀ ਦਿਖਾਵਾਂਗੇ ਜਿੱਥੇ ਸੁੱਖਾਂ ਬਾਰ ਆਉਂਦੀਆਂ ਨੇ, ਜਗ੍ਹਾ ਸਥਾਨ ਜਿਹੜਾ ਬਣਿਆ ਹੋਇਆ ਉਹ। ਤੇ ਮਨਿੰਦਰ ਸਿੰਘ ਰੈਡੀ ਪਰ ਰੈਡੀ ਹੋਈ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਚੱਲੇ ਆਂ ਜੀ ਅਸੀਂ ਪੈਲ ਵੀ ਮਤਲਬ ਮਾਸੀ ਕੋਲ ਨੂੰ ਜੀ, ਮੇਰੀ ਬੜੀ ਮਾਸੀ ਕੋਲ।
ਮਾਸੀ ਕੋਲ।
ਫਿਰ ਅਸੀਂ ਤਿਆਰੀਆਂ ਕਰ ਰਹੇ ਹਾਂ, ਮੰਮੀ ਵੀ ਉੱਥੇ ਹੋਈ ਜੀ, ਨਾਨੀ ਵੀ,
ਅੰਗਦ ਦਾ ਮੱਥਾ ਟੇਕਣਾ ਕਹਿੰਦੇ। ਅਸੀਂ ਜਾਣਾ ਵੀ ਨਹੀਂ ਤਾਂ ਵੀ ਚੱਲ ਕੋਈ ਨਹੀਂ, ਬਾਅਦ ਚ ਜਾਵਾਂਗੇ। ਫਿਰ ਕਹਿੰਦੇ ਨੇ ਹੁੰਦੇ ਵੀ ਜਿਹੜੀਆਂ ਸੁੱਖਾਂ, ਜਿਹੜਾ ਕੰਮ ਟਾਈਮ ਨਾਲ ਹੋ ਜਵੇ ਉਹ ਚੰਗਾ। ਤੇ ਮੈਂ ਤਾਂ ਕੱਦਾ ਜੀ ਰੈਡੀ ਪਰ ਹੋਈ ਫਿਰਦਾ ਇੱਧਰ ਚਰਨਜੀਤ ਕੌਰ, ਬਸ ਮੈਂ ਹੋ ਗਈ ਰੈਡੀ, ਮੈਂ ਹੋ ਗਈ ਰੈਡੀ ਕਰਦੀ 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 ਜੀ 12 ਵਜਾ ਤੇ ਨੇ, ਪਰ ਇਹ ਹੁਣ ਤੱਕ ਰੈਡੀ ਨਹੀਂ ਹੋਈ। ਹੇ ਬਾਬਾ ਜੀ, ਚਲੋ ਭਾਈ, ਹੇ ਮਹਾਰਾਜ, ਦੇਵਤਿਓ, ਨਿਕਲੋ, ਨਿਕਲੋ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ। ਬਸ ਰੈਡੀ ਹਾਂ, ਮੈਂ ਤਾਂ ਸਵੇਰ ਦੀ ਰੈਡੀ ਬੈਠੀ, ਮੈਨੂੰ ਦੱਸ ਕੇ।
ਬਸ ਰੈਡੀ ਹੋ, ਬਸ ਤੂੰ ਮਾੜਾ ਕੱਪੜੇ ਕੁਪੜੇ ਵੀ ਪਾਏ ਹੋਏ ਆ। ਲੈ, ਕਹੀ ਜਾਂਦੇ ਮੇਰੇ ਪਾਸ ਕੱਪੜੇ ਨਹੀਂ, ਕੱਪੜੇ ਨਹੀਂ, ਮੈਨੂੰ ਕੱਪੜੇ ਦਓ, ਕੱਪੜੇ ਦੇਖ ਲਾ। ਹਲੇ ਇੱਕ ਵਾਰ ਨਹੀਂ ਸੂਟ ਪਾਇਆ ਹੋਇਆ, ਇੱਕ ਵਾਰ।
ਕਿਹਨੇ? ਆਹ, ਜਸਮੀਨ ਦੇ ਵਿਆਹ ਨੂੰ ਪਾ ਲਿਆ। ਹਾਂ, ਫੇਰ ਇੱਕ ਵਾਰੀ ਕਿੱਥੇ ਗਈ ਸੀ ਹੋਰ ਪਾਸੇ, ਆ ਚੰਡੀਗੜ੍ਹ ਮਾਲ 'ਚ ਘੁੰਮਣ ਗਏ ਸੀ ਭੈਣ ਨਾਲ, ਭੋਲੀ ਭੈਣ ਨਾਲ, ਜਦ ਪਾ ਲਿਆ। ਆ ਤੀਜੀ ਚੌਥੀ ਵਾਰ ਆ ਜਾਵੇ ਇਹਨਾਂ ਨੂੰ ਨਵੇਂ।
ਝੂਠੇ ਬੋਲੀ ਜਾਂਦੀ ਆ, ਝੂਠੇ ਬੋਲੀ।
ਚਲੋ, ਆਹ ਤਾਂ ਤੁਸੀਂ ਵੀਡੀਓ 'ਚ ਦੇਖ ਕੇ ਸਕਦੇ ਹੋ ਜੀ, ਝੂਠ ਦਾ ਕੋਈ ਪਰਦਾ ਨਹੀਂ ਹੈਗਾ।
ਹੁਣ ਆਪਾਂ ਚੱਲੀਏ।
ਚਲੋ, ਚਲੋ।
ਚਲੋ ਜੀ, ਚੱਲਦੇ ਆਪਾਂ, ਤੁਹਾਨੂੰ ਮਿਲਦੇ ਹਾਂ ਜਾ ਕੇ ਹੁਣ ਕਢਾਣੀ। ਤੇ ਇੱਧਰ ਮੇਰੀ ਸੱਸ ਵੀ, ਸਤਿ ਸ੍ਰੀ ਅਕਾਲ।
ਆਓ ਚੱਲੀਏ ਮੇਲੇ ਨੂੰ ਪੁੱਤ, ਸੁੱਖ ਤਾਰਨ ਚੱਲੇ ਅਸੀਂ ਮੁੰਡੇ ਦੀ। ਮੈਂ ਫਿਰ ਕੁੱਤੀ ਦੀ ਸੁੱਖੀ ਸੀ ਤਾਂ ਕਰਕੇ ਚੱਲੇ ਪੁੱਤ। ਤੁਸੀਂ ਵੀ ਆਇਓ ਪੁੱਤ, ਤੁਹਾਡੇ ਸੁੱਖਾਂ ਵਾਰ ਆਉਣ, ਮਹਾਰਾਜ ਤੁਹਾਨੂੰ ਇੱਥੇ ਲਾਵੇ।
ਚਲੋ ਭਾਈ, ਆ ਕੇ ਰੱਖ, ਚਲੋ। ਇਹਦੇ ਕੋ ਦੇ ਦੇ ਉੱਪਰ ਸਿਰ ਪਰ।
ਫੜ ਦੇ, ਫੜੇ ਫੜੇ ਸਿੱਧੇ।
ਹੈਗਾ ਜੀ ਤੌਲੀਏ ਕਿੱਥੇ ਰੱਖਦਾ?
ਰੱਖ ਤਾਂ ਮੈਂ ਵਿੱਚ ਪਾ ਲਿਆ, ਮੈਂ ਕਿਹਾ ਗਰਮੀ ਆ। ਅੰਗਦ ਦੇ ਕੱਪੜੇ ਛੋਟੇ ਹੋਣ ਲੱਗ ਗਏ ਸਾਰੇ।
ਅਰੇ ਭਾਜੀ, ਸਤਿ ਸ਼੍ਰੀ ਅਕਾਲ। ਇਹ ਵੀ ਚੱਲਿਆ ਜੀ ਅੱਜ, ਕੱਪੜੇ ਨਵੇਂ ਪਾਏ ਹੋਏ ਆ। ਮੈਂ ਨਾ ਇਹ ਟੌਰ ਤਾਂ ਇਹਦੀ ਜਾਣਾ ਹੈ ਨਾ, ਲੈ ਦੇਖ ਤਾਂ। ਲੈ।
ਨਹਾ ਲਿਆ ਬਸ, ਹੁਣ ਉੱਠਦਾ ਹੀ ਨਹੀਂ।
ਹੈਲੋ ਕੁਕੀ, ਏ ਕੁਕੀ, ਇਹ ਪਾਣੀ ਲੈ ਲਓ ਕੋਈ।
ਹਾਂ।
ਉੱਥੇ ਫਿਰ ਜਾਂਦੇ ਨੇ ਲੋੜ ਪੈਂਦੀ। ਲੈ ਲਿਆ ਕੋਈ ਪਾਣੀ?
ਲੈ
ਲੈ ਲੈਂਦੀ ਹੈ ਕਿ ਲੈ ਲਿਆ?
ਲੈ ਲੈਣੀ।
ਅਸੀਂ ਪਹੁੰਚੇ ਹਾਂ ਜੀ ਪਿੰਡ ਚਾਵਾ ਤੇ ਚਾਵਾ ਰੋਡ ਪੈਲ, ਸੌਰੀ, ਪੈਲ ਪਹੁੰਚੇ ਆ। ਤੇ ਇੱਕ ਇਹੋ ਜਿਹਾ ਪਿੰਡ ਹੈ ਜੀ ਪੈਲ। ਕਢਾਣੀ ਹੁਣ ਤੈਨੂੰ ਪਤਾ ਵੀ ਆ।
ਮੈਨੂੰ ਪਤਾ ਹੈ।
ਖੋਰ ਆ ਜਾਈ ਤੂੰ, ਇਹ ਮਾਣੇ ਮਾਜਰਾ ਨਹੀਂ ਹੈਗਾ।
ਮੈਨੂੰ ਪਤਾ ਜੀ।
ਹਾਂ, ਮਾਣੇ।
ਪਹਿਲਾਂ ਵੀ ਆਏ ਤੇ ਆਪਾਂ।
ਹਾਂ, ਪਹਿਲਾਂ ਆਇਆ ਤਾਂ ਠੀਕ ਹੈ, ਪਰ ਹੁਣ ਤੂੰ ਕਿੰਨੇ ਟਾਈਮ ਬਾਅਦ ਆਇਆ?
ਹੁਣ ਵੀ ਪਤਾ ਮੈਨੂੰ।
ਕਿੰਨੇ ਟਾਈਮ ਪਹਿਲਾਂ ਆਇਆ ਤਾਂ? ਸਾਲ ਪਹਿਲਾਂ।
ਸਾਲ ਪਹਿਲਾਂ ਥੋੜੀ ਆਇਆ ਤਾਂ, ਪਹਿਲਾਂ ਵੀ ਆਏ ਤੇ।
ਬੈਗ ਫੜਾ ਦੇ। ਉਹ ਛੋਟੀ ਕੰਬਲੀ ਵਿੱਚੇ ਰਹਿਣ ਦੇ।
ਉਹ ਲਾ ਦੇ ਮਾਤਾ ਉੱਪਰ ਨੂੰ, ਥੱਲੇ ਦੱਬ ਦੇ ਕੁੰਡੀ। ਚਲ ਆ ਜਾ, ਆ ਜਾ, ਬਾਹਰ ਆ ਜਾ, ਆ ਜਾ, ਆ ਜਾ, ਕੋਈ ਨਹੀਂ। ਮੈਂ ਲਾ ਦੇਣਾ। ਉਹ ਮਨਿੰਦਰ, ਮੈਂ ਲਾ ਦੇਣਾ, ਮੈਂ ਲਾ ਦੇਣਾ। ਦੱਸਾਂ, ਸਾਰੀ ਦਿਹਾੜੀ ਸੁੱਤੇ ਹੀ ਪਿਆ ਰਹਿੰਦਾ ਇਹ।
ਨਹੀਂ, ਹੁਣ ਤਾਂ ਜਾਗਦਾ।
ਕਿੱਥੇ ਜਾਗਦਾ?
ਧੁੱਪਾਂ ਗੱਲ ਇੰਨੀ ਇਹਨੂੰ। ਜਾਗਦਾ ਕਿੱਥੇ ਆ ਇਹ?
ਅੰਗਰੇਜ਼ ਸਾਹਿਬ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਨਾਨੀ, ਸਤਿ ਸ਼੍ਰੀ ਅਕਾਲ।
ਕਿਵੇਂ ਆ, ਠੀਕ ਆ?
ਹਾਂਜੀ, ਹਾਂਜੀ, ਵਧੀਆ, ਤੁਸੀਂ ਦੱਸੋ?
ਆ ਜਾ।
ਬੜੇ ਲੇਟ ਹੋ ਗਏ।
ਗੱਡੀ ਖਰਾਬ ਹੋ ਗਈ ਸੀ ਸਾਡੀ।
ਨਹੀਂ, ਤਿਆਰ ਵਿਆਰ ਹੋਣ ਚ ਟਾਈਮ ਲੱਗ ਗਿਆ ਸੀ?
ਨਹੀਂ, ਗੱਡੀ ਖਰਾਬ ਹੋ ਗਈ ਸੀ। ਤਿਆਰ ਤਿਊਰ ਹੋਣ ਨੂੰ ਨਹੀਂ ਸਾਡੇ ਕੋਲ ਟਾਈਮ ਲੱਗਦਾ।
ਉੱਧਰ ਦੇਖ ਲਓ, ਮੂਹਰੇ ਮੂਹਰੇ ਭੱਜਿਆ ਜਾਂਦਾ।
ਐ ਹੈ ਰਹਿੰਦਾ।
ਦੇਖਾ ਵੀ ਕਿ ਘਰ ਦਾ ਪਤਾ ਲੱਗੂ, ਇਹ ਜਾਣਦੇ ਉਹਨੂੰ ਘਰ ਦਾ ਪਤਾ ਲੱਗੂ। ਦੇਖ, ਦੇਖ।
ਵੀ ਆਹ ਦਰਵਾਜ਼ੇ ਪੁਰਾਣੇ ਲੱਗੇ ਹੋਏ ਆ ਹਨਾ। ਆਹ ਦੇਖ ਲੈ, ਅੱਜ ਵੀ ਇਹ ਦਰਵਾਜ਼ੇ ਪੁਰਾਣੇ ਜੀ।
ਇਹ ਤੇਲ ਮਹਿੰਗਾ ਥੋੜਾ ਰੋਲ।
ਕੋਈ ਨਹੀਂ, ਸਾਡੇ ਰਿਸ਼ਤੇਦਾਰਾਂ ਤੋਂ ਪਤਾ ਨਹੀਂ ਤੇਲ ਹੈਗਾ।
ਠੀਕ ਆ? ਹਾਂ, ਠੀਕ ਠਾਕ, ਤੂੰ ਦੱਸ?
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਆ? ਤੂੰ ਮੈਨੂੰ ਡੌਨ ਜਿਹਾ ਲੱਗਦੀ ਆ।
ਮੈਂ ਸੱਚੀ
ਅੱਛਾ, ਨੇਸਤੀ ਦਾ ਘਰ, ਨੇਸਤੀ ਦਾ ਘਰ ਤਾਂ। ਹੋਰ ਠੀਕ ਠਾਕ?
ਹਾਂ, ਠੀਕ ਠਾਕ, ਤੂੰ ਦੱਸ।
ਬਸ ਵਧੀਆ।
ਕਵੇਲਾ ਭਾਈ, ਇਹ ਹੀ ਨਹੀਂ ਤਿਆਰ ਹੋਣ ਚਾਹੁੰਦੀ।
ਆਹੋ, ਹੁਣ ਸਾਰਾ ਲਿਪਿਆ ਪੋਪਿਆ ਮੇਰੇ ਕੋਲ ਸੁੱਟ ਦੇਣਾ ਹੁਣ।
ਪਤਾ ਹੀ ਆ ਭੈਣ ਨੂੰ ਵੀ ਜਨਾਨੀਆਂ ਛੇਤੀ ਛੇਤੀ ਨਿਕਲਦੀਆਂ ਨਹੀਂ।
ਮੰਮੀ ਨੇ। ਅੰਗਦ, ਓਏ ਉੱਠ, ਹੱਸ ਕੇ ਦੇਖੀ, ਉੱਠ।
ਕਹਿੰਦਾ ਤੰਗ ਨਾ ਕਰੋ, ਐ ਹੱਸਦਾ ਹੀ ਦੇਖ ਲਓ।
ਦੇਖ ਲਾ ਹੁਣ ਉੱਠ ਕੇ।
ਓਏ ਉੱਠ ਕੇ ਦੇ।
ਅੰਗੂ।
ਹੌਲੀ ਹੌਲੀ ਉੱਠੂਗਾ ਹੁਣ। ਟੇਢੀ ਅੱਖ ਦਾ। ਉਹ ਦੇਖ ਉਹਨਾਂ ਨੇ ਨਿਆਣੇ ਯਾਰ ਕਿੰਨੇ ਸੋਹਣੇ ਨੇ।
ਆਹ ਚਿੱਟਾ ਹੈ ਨਾ ਪਿਓਰ।
ਖੋਲ ਕੇ ਦੇਖਿਆ ਜਾਣਾ, ਇਹ ਹੁਣ ਸੂਈ ਹੈ। ਆਹ ਵੀ ਕਿੰਨਾ
ਇਹਦੇ ਅੰਗਦ ਵਰਗੇ ਡਰੈਸ ਪਾਈ।
ਆ ਮਨਿੰਦਰ ਵਰਗੀ।
ਆਹ ਡਰੈਸ ਕਾਲੀ ਹੈ।
ਦੋਨੇ ਨਿਆਣਿਆਂ ਦੇ ਕੱਪੜੇ ਆ, ਦੋਨੇ ਨਿਆਣੇ ਦਾ ਵੀ ਡਰੈਸ, ਮਨਿੰਦਰ ਨੇ ਉਹਦਾ ਵੀ ਡਰੈਸ, ਛੇਲੇ ਦੀ ਡਰੈਸ।
ਯਾਰ ਉੱਧਰ ਦੇਖੋ, ਉੱਧਰ ਛਤਰੀਆਂ ਗੱਡੀਆਂ ਹੋਈਆਂ, ਠੀਕ ਆ।
ਅੰਗਦ।
ਭਾਈ ਉੱਠ ਕੇ ਰੇ, ਤੈਨੂੰ ਬਾਹਲੇ ਨੀਂਦ ਬੋਲਦੀ ਆ। ਉਹ ਵੀ ਹਾਸੇ ਹੀ ਚਾਲ। ਹਾਂ ਠੀਕ ਆ, ਤੂੰ ਦੱਸ, ਹੋਰ ਠੀਕ ਠਾਕ?
ਮੇਰੇ ਕਾਰਡ
ਮੈਨੂੰ ਤਾਂ ਸਾਲਾ ਇਹ ਮਿਲਦਾ ਹੀ ਨਹੀਂ ਕਦੇ। ਸਤਿ ਸ੍ਰੀ ਅਕਾਲ, ਮੈਨੂੰ ਵੀ ਏਦਾਂ ਕਰਕੇ ਮਿਲਿਆ, ਐਂ ਕਰਕੇ ਮਿਲਿਆ। ਆ ਇਹਨੇ ਵੀ ਲਿਆ, ਤੂੰ ਵੀ ਮਿਲੀ, ਇਹ ਸਭ ਸਾ ਕੇ ਮਿਲੀ ਗੱਲ। ਆ ਸਤਿ ਸ੍ਰੀ ਅਕਾਲ ਹੋਈ ਹੈ ਨਾ।
ਅੰਗਦ।
ਜਾ ਤੇਰੇ ਘਰ ਲੁੱਟਾ।
ਉਹ ਕੌਣ ਸੇ ਛੇਤੀ ਖੋਲ ਕੇ ਦੇ ਦੋ, ਛੇਤੀ ਖੋਲ ਕੇ। ਉਹ ਖੋਲ ਦੋ, ਉਹ ਖੋਲ ਦੋ ਤੇ ਖੁੱਲ ਜਾਣਾ। ਇਹ ਖੋਲ ਦੋ।
ਭੜੋਲੀ ਤੇਰੀ ਬੜੀ ਸੋਹਣੀ ਆ।
ਆਹ ਖੋਲ ਦੋ, ਛੇਤੀ ਖੋਲ ਕੇ ਦੇ ਦੇ, ਖੋਲ ਦੇ, ਉਹ ਛੇਲਾ ਜਿਹਾ ਤੁਹਾਡਾ।
ਬਾਹਰ ਨਾ ਲੈ ਜੀ।
ਆਹ ਦੇ।
ਆਏ, ਇਹਨੂੰ ਨਾ ਖੋਲੇ।
ਇਹਦਾ ਸ਼ੈਂਪੂ ਲਵਾ ਕੇ ਸਵੇਰ ਦੇ ਹੀ ਕੁਛ ਕਰਕੇ ਪਾਇਆ ਸੀ।
ਮਾਸੀ ਕੋਲ।
ਉਹਦੀ ਭੜੋਲੀ ਬਣਾ ਲਈ।
ਭੜੋਲੀ ਦਾ ਵੀ ਮੁੱਲ ਲੱਗੂਗਾ, ਜਿਵੇਂ ਹੁਣ ਤੇਲ ਚੋਈ ਦਾ ਮੁੱਲ ਲੱਗਦਾ, ਫਿਰ ਭੜੋਲੀ ਦਾ ਵੀ ਮੁੱਲ ਲੱਗਣਾ ਨਾ, ਫੇਰ ਹੀ ਦਿਖਾਈ ਜਾਊ, ਐਵੇਂ ਥੋੜੀ ਨਾ ਦਿਖਾਈ ਜਾਣੀ ਹੈਗੀ।
ਇਹ ਤਾਂ ਹੈ, ਪਰ ਮੁੱਲ ਤਾਂ ਤੇਰਾ ਦੇਣਾ, ਮੱਥਾ ਵੀ ਸਾਡਾ ਤਾਂ ਹੀ ਲੱਗਣਾ। ਧੰਨਵਾਦ ਤੇਰਾ ਵੀ ਜਿਹੜਾ ਤੈਂ ਭਾਈ ਬਣਾ ਲਈ ਮਿਹਨਤ।
ਨਹੀਂ, ਮੈਨੂੰ
ਸਾਡਾ ਨਵਾਂ ਜੀ ਆਇਆ, ਤਾਂ ਹੀ ਅਸੀਂ ਭੜੋਲੀ ਬਣਾਈ ਆ।
ਉਹ ਗੌਰੀ ਦਾ ਕਿੰਨਾ ਖੁਸ਼ ਹੋਇਆ ਵੀ।
ਬਣਾਈ ਆ ਤਾਂ ਹੀ।
ਨਹੀਂ, ਮੇਰੀ ਗੱਲ ਸੁਣ, ਰਿਸ਼ਤੇ ਕਿਤੇ ਉੱਪਰ ਤੇ ਬਣ ਕੇ ਆਉਣੇ ਆ?
ਭਾਈ ਨੂੰ ਉੱਪਰ ਦੀ ਬਣਾਉਂਦੀ।
ਰਿਸ਼ਤੇ ਤਾਂ ਨਹੀਂ ਹੈਗੇ, ਪਰ ਜਿਹੜੇ ਉੱਪਰ ਦੀ ਤਾਂ ਹੈ ਨਹੀਂ, ਪਰ ਜਿਹੜਾ ਇਹਦਾ ਲਾਗ ਬਣਦਾ ਉਹ ਤਾਂ ਲੈਣਾ ਹੀ ਲੈਣਾ।
ਲਾਗ ਜੇ ਵੀਰਾ ਕਹਿ ਦੇਵੇ ਮੇਰੇ ਪਾ ਹੈ ਨਹੀਂ।
ਤੇ ਵੀਰਾ ਸਾਡਾ ਲੱਖਾਂ ਦਾ ਵੀਰਾ ਕਿਵੇਂ ਕਹਿ ਦੂਗਾ ਇਹਨੂੰ? ਹਨਾ ਵੀ?
ਲੈ ਕਹਿੰਦੀ ਜੇ ਵੀਰਾ ਹੀ ਲੱਖਾਂ ਦਾ, ਬਸ ਵੇ ਤੂੰ ਲੱਖ ਰੁਪਈਏ ਹੀ ਰੱਖ ਲਾ।
ਲੱਖਾਂ ਦਾ ਪਤਾ ਲੱਖਾਂ ਸਾਡੇ ਵੀ ਉਹ ਕਰਦਾ ਵੀ ਅਸੀਂ ਰੱਖ ਲਾਂਗੇ। ਅਸੀਂ ਕਿਤੇ ਮਨਾ ਕਰਦੇ ਆ? ਪਾਲ ਲਾਂਗੇ ਆਪਣੇ ਪੁੱਤ ਨੂੰ, ਪਾਲ ਗਿਆ। ਹਨਾ ਵੀ?
ਉਹ ਕਿਹੜਾ ਉੱਪਰਾ ਕਰਦਾ ਉਹ।
ਸਾਨੂੰ ਕੀ ਦੀ ਉੱਪਰ ਆ ਗਈ? ਦੁੱਧ ਸਾਡੇ ਘਰੇ ਆ, ਚੂਹਣੀ ਅਸੀਂ ਪਾਲ ਲਾ ਲਾਂਗੇ। ਹਨਾ?
ਪੀਊਂਗਾ ਪੁੱਤ ਤੂੰ?
ਭੈਣੇ, ਕੀ ਪਰ ਲੱਗਦਾ?
ਵਧੀਆ ਕੀਤਾ।
ਹੁਣ ਦੇਖ ਤਾਂ ਰੰਗ ਕੀ ਪਰ ਲੱਗਦਾ?
ਵਧੀਆ ਲੱਗਦਾ।
ਤਾਂ ਕਹਿੰਦੀ ਵਧੀਆ ਲੱਗਦਾ।
ਸਾਫ ਆ ਰੰਗ ਨਾ।
ਲੈ।
ਤੇਰੇ ਵਰਗਾ ਲੱਗਦਾ ਇਹ।
ਹਾਏ ਹਾਏ ਰੱਬਾ।
ਵਰਗੇ ਨਾ ਸਾਨੂੰ।
ਨਹੀਂ, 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 ਬਸ ਤੂੰ ਐ ਨਾ ਕਹਿ, ਉਹ ਪਹਿਲਾਂ ਹੀ ਬਹੁਤ ਬੜਾ ਬਣ ਲਿਆ ਸੀ ਆਹ ਮਾਸੀ ਦਾ
ਉਹ ਵਰਗੇ ਹੀ।
ਤੂੰ ਮਾਰ ਲੱਗਾ, ਤੂੰ ਮਾਰ ਲੱਗਾ, ਤੂੰ ਮਾਰ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਸਾਰੇ ਜਾਣੇ। ਦੇਖੋ, ਮੈਂ ਕਾਲਾ, ਮੰਮੀ ਕਾਲੀ, ਪਾਪਾ ਕਾਲਾ,
ਪਾਪਾ ਚਿੱਟਾ।
ਪਾਪਾ ਚਿੱਟਾ, ਆ ਵੀ ਚਿੱਟਾ।
ਨਹੀਂ, ਇਹ ਸਾਡੀ ਮਾਸੀ ਪਰ ਆ ਅੰਗਦ।
ਤੇਰਾ ਮਾਨ ਬੜਾ ਦੇਖੀ, ਮਾਨ ਬੜਾ ਤੂੰ ਦੇਖੀ, ਮਾਨ ਬੜਾ ਤੂੰ, ਮਾਨ ਬੜਾ ਨਾ ਹੈ, ਮੈਂ ਹੈਗਾ ਮਾਨ ਬੜਾ ਹੈਗਾ।
ਉਹ ਵੀ ਆਪ ਹੀ ਭਰਦਾ ਵੀ।
ਸੰਗਦਾ।
ਮਾਨ ਨਹੀਂ।
ਜੀਭਾ
ਵੀ ਬਾਪ ਵਰਗਾ ਕਹਿੰਦੇ ਆ ਮੈਨੂੰ ਹਨਾ।
ਜੀਭਾ ਕੱਢ ਟੂ ਆ
ਲੈ ਵੀ ਗੋਲੀ ਦਿਖਾ ਦੇ ਕਿ
ਪੜੋਲੀ ਮੈਂ ਤੁਹਾਨੂੰ ਦੱਸ ਤਾਂ ਦਿੱਤਾ ਵੀ ਲਾਗ ਦੇ ਦੋ, ਪੜੋਲੀ ਲੈ ਲਓ ਬਸ।
ਅੱਛਾ, ਗੱਲ ਸੁਣ, ਹਾਂ ਗੱਲ ਠੀਕ ਹੈ ਦੀ ਭਾਈ, ਰਾਗ ਦੇ ਦੋ।
ਉਹ ਤਾਂ ਦੰਦੇ ਪਰ।
ਰਾਗ ਦੇ ਦੋ ਕਿ ਲਾਗ ਦੇ ਦੋ?
ਲਾਗ ਦੇ ਦੋ।
ਅੱਛਾ, ਪਹਿਲਾਂ ਰਾਗ ਦੇ ਦੋ।
ਦੇਖੀ, ਹੁਣ ਗੱਲਾਂ ਬਦਲ ਨਹੀਂ ਦੇ।
ਨਹੀਂ, ਮੈਂ ਗੱਲਾਂ, ਮੇਰੀ ਗੱਲ ਸੁਣ, ਤੈਂ ਜਾਣਾ ਸਾਡੇ ਨਾਲ ਮੇਲੇ ਤੇ? ਤੈਨੂੰ ਦਵਾ ਦੂੰਗਾ ਛੂੰਛਣਾ ਉੱਤੇ ਤੇ।
ਮੈਂ ਦਵਾ ਦੂੰ ਸੁਣ ਸੁਣਾ ਸੁਣ ਸੁਣ ਕੇ ਜਿਹੜਾ ਕੁਝ ਮਰਜ਼ੀ ਲੈ ਲਿਓ ਤੁਸੀਂ।
ਬਸ ਠੀਕ ਆ।
ਸਾਡੇ ਸਬਸਕ੍ਰਾਈਬਰ ਦੇਖਣ ਵਾਲੇ ਬੈਠੇ ਨੇ।
2 ਮਿੰਟ, 2 ਮਿੰਟ, ਚਾਹੇ ਗੱਡੀ ਲੈ ਲਿਓ।
ਹਾਂ, ਜਿਹੜੀ 50 ਰੁਪਏ ਵਾਲੀ ਹੁੰਦੀ ਆ।
ਨਹੀਂ, ਬੜੀ।
ਇਹਦਾ 5 ਰੁਪਏ ਦੀ ਵੀ ਆਉਂਦੀ ਇੰਨੀ ਕੁ।
ਇਹ ਤੁਸੀਂ ਇਹਨੂੰ ਬੁਲਾ ਲਓ, ਲੰਡਾ ਹੁੰਦਾ ਹੈ।
ਅੱਛਾ ਗੌਰੀ, ਗੱਲ ਸੁਣ ਮੇਰੀ, ਆ ਸਾਡੇ ਸਾਰੇ ਸਬਸਕ੍ਰਾਈਬਰ ਵੇਟ ਕਰਦੇ ਆ, ਦਿਖਾ ਤਾਂ ਦੇ ਪੜੋਲੀ ਕਿਹੋ ਜੀ ਬਣੀ ਆ।
ਦਿਖਾ ਦੇ।
ਹੈਂ, ਲਓ ਜੀ।
ਚੱਲੀਏ।
ਆ ਲਓ, ਆ ਅੰਗਦ ਵੀਰ ਦੀ ਪੜੋਲੀ।
ਕਿਆ ਇੱਕ ਅੰਗਦ ਸਿੰਘ, ਹਾਂ।
ਕੀ ਕਰਦੀ ਆ? ਆਹ ਗੌਰੀ ਭੜੋਲੀ ਦੀ ਦੇਖ।
ਇਹ ਗੌਰੀ ਤੂੰ ਲੈ ਕੇ ਆਈ ਆ ਕਿ ਆਪ ਬਣਾਈ ਆ?
ਆਹ ਦੇਖ ਗੌਰੀ।
ਜਿੰਨਾ ਕੁ ਹੋਇਆ ਓਨਾ ਕੁ ਕੀਤਾ, ਬਾਕੀ ਅਜੇ ਹੋਰ ਨਹੀਂ ਇਹਦਾ ਸਮਾਨ ਮਿਲਿਆ ਹੈਗਾ, ਉਹਨਾਂ ਦੇ ਉਹ ਹੈ ਨਹੀਂ ਸੀਗਾ, ਇੰਨਾ ਕੁ ਮਿਲਿਆ ਸੀ, ਐਵੇਂ ਹੀ ਸਜਾ ਦਿੱਤਾ।
ਪਤਾ ਕਿਆ ਗੱਲ ਆ, ਗੱਲ ਸਜਾਉਣ ਦੀ ਨਹੀਂ, ਗੱਲ ਹੁੰਦੀ ਆ ਪਿਆਰ ਦੀ, ਹੈਨਾ?
ਤਾਂ ਪਿਆਰ ਸੀ, ਅਸੀਂ 2 ਹਫ਼ਤੇ ਪਹਿਲਾਂ ਬਣਾ ਲਈ ਨਾ।
ਹਾਂ। ਮੈਂ ਤੈਨੂੰ ਕਿਆ ਕਿਹਾ ਵੀ ਇਹਦੇ ਵਿੱਚ ਪਿਆਰ ਆ ਤੇਰਾ, ਇਹ ਸਿਰ ਮੱਥੇ, ਬਹੁਤ ਵਧੀਆ। ਤਾਂ ਆਹ ਕਿਆ?
ਡਰ ਲੱਗਦਾ, ਖੜਦੀ ਨਹੀਂ ਕਰਦਾ ਇਹ।
ਇਹ ਰੱਖੜੀ ਸੀਗੀ, ਮੈਂ ਉਹ ਉਦਾਂ ਹੀ ਇੱਥੇ ਰੱਖਤੀ, ਮੈਂ ਕਿਹਾ ਵੀ ਸੋਹਣੀ ਲੱਗਦੀ ਆ ਲੱਗੀ ਹੋਈ।
ਕੋਈ ਅਗਲਾ ਐ ਤਾਂ ਨਹੀਂ ਕਹਿ ਦੂਗਾ ਵੀ ਬਹੂ ਦੀ ਸੁੱਖ ਸੁੱਖਣ ਆਏ ਆ?
ਨਹੀਂ ਨਹੀਂ।
ਹਾਂ ਹੈ ਚਾਂਦੀ ਦਾ। ਅੱਛਾ।
ਇੱਥੇ ਲਾ ਲੈਂਦੇ।
ਨਾ ਚਰਮੀ ਗਿਆ ਮਿਲਿਆ ਕੁੜੀਆਂ ਜਾਂਦੀ ਹੈ।
ਹੈਂ?
ਇੱਥੇ ਫੈਬਰਿਕ ਕਰਾ ਦੋ।
ਉਹ ਤਾਂ ਮੈਨੂੰ ਵੀ ਪਤਾ ਸੋਹਣੀ ਬਣਾਈ ਆ।
ਬਣਾਈਆਂ ਹੋਈਆਂ ਸੋਚੀਆਂ।
ਆ ਇਹ ਲੈ ਦੱਸ, ਕਹਿੰਦੀ ਬਹੁਤ ਸੋਹਣੀ ਬਣਾਈ ਆ। ਗੁੱਡ ਕਲਾਕਾਰੀ ਤੇਰੀ। ਹੁਣ ਆਪਾਂ ਆਹੀ ਕੰਮ ਤੋੜ ਲੈਣਾ, ਚੱਕਰੇ ਬਣਾ ਲੈਂਦੀ ਆ।
ਚੱਕਰੀ।
ਬਸ ਠੀਕ ਆ।
ਆਪਾਂ ਪਿੰਡ ਆਲੇ ਆ, ਜਿਹੜਾ ਕੁਛ ਮਰਜ਼ੀ ਬਣਾ ਲਓ, ਉਹੀ ਬਣਾ ਲਾਂਗੇ ਅਸੀਂ। ਅਸੀਂ ਸ਼ਹਿਰਾਂ ਵਾਂਗੂ ਥੋੜੀ ਕਹਿਣਾ, "ਚੀ ਚੀ, ਮੈਨੂੰ ਤਾਂ ਨਾ।"
ਪੁੱਛਦਾ ਕਿ ਦੀਦੀ ਕੀ ਕਰਦੀ ਆ?
ਅੰਗਦ, ਉਹ ਦੇਖ ਪੜੋਲੀ ਤੇਰੀ।
ਦਿਖਾਓ ਭਾਈ ਇਹਦੀ ਪੜੋਲੀ।
ਗੋਲ ਮੋਲ ਜਿਹੀ ਬਣੀ।
ਦੇਖ ਲੈ, ਐਕਣ ਗੋਲ ਮੋਲ ਜਿਹਾ ਬਣਨਾ ਪੁੱਤ ਦਾ।
ਨਹੀਂ, ਆ 1 ਰੁਪਿਆ ਵੀ ਕਾਹਦੇ ਵਾਸਤੇ, ਟੌਫੀਆਂ ਨੂੰ?
ਨਹੀਂ, ਮੱਥਾ ਟੇਕਣ ਵਾਸਤੇ ਰੱਖਿਆ ਵਾ ਕਿਸੇ ਨੇ ਖਾਲੀ ਵਜੋਂ।
ਅੱਛਾ, ਵੀ ਮੱਥਾ ਵੀ ਖਾਲੀ ਰੱਖੀ ਦੀ ਹੁੰਦੀ।
ਹਾਂ, ਖਾਲੀ ਨਹੀਂ ਰੱਖੀ। ਤੁਸੀਂ ਦੱਸ 1 ਰੁਪਏ ਦੀ ਟੌਫੀ ਖਾਓਗੇ? 1 ਰੁਪਏ ਦੀ ਲੈ ਕੇ ਦੂੰ ਮੈਂ ਤੁਹਾਨੂੰ ਟੌਫੀ, ਪੈਕਟ ਨਾ ਲੈ ਕੇ ਦੇ ਦਾਂ ਜੇ ਤੁਸੀਂ ਟੌਫੀ ਖਾਣੀ ਹੈ।
ਕੋਈ ਗੱਲ ਨਹੀਂ। ਤੇ ਮੈਨੂੰ ਐਸਾ, ਇਹ ਕਣਕ ਆ ਜਿਹੜੀ ਆਹ ਕਣਕ।
ਇਹ ਭੜੋਲੀ ਭਰ ਕੇ ਦੇਣੀ ਆ।
ਕਣਕ ਨਾ।
ਹਾਂ, ਆਹ ਦੇਖ।
ਅੱਛਾ। ਇਹ ਮੈਨੂੰ ਐ ਦੱਸੋ, ਜਿਹੜੀ ਜਗ੍ਹਾ ਇਹ ਜਿੱਥੇ ਆਪਾਂ ਮੱਥਾ ਟੇਕਣ ਚੱਲੇ ਆ, ਇਹ ਜਗ੍ਹਾ ਕਿਹਦੀ ਹੈ ਇਹ?
ਬਾਬਾ ਰਾਧਾ ਰਾਮ ਦੀ।
ਬਾਬਾ ਰਾਧੋ ਰਾਮ।
ਰਾਧੋ ਰਾਮ। ਰਾਧੋ ਰਾਮ ਬਾਬਾ।
ਬਾਬਾ ਰਾਧੋ ਰਾਮ ਦੀ ਆ।
ਹਾਂ, ਬਾਬਾ ਰਾਧੋ ਰਾਮ।
ਆਹੋ, ਬਾਬਾ ਰਾਧੋ ਰਾਮ। ਇਹ ਸਾਧ ਹੋਏ ਆ ਕੋਈ?
ਹਾਂ।
ਅੱਛਾ।
ਹਾਂ, ਇਹ ਵੀ ਉੱਥੇ ਕੋਈ ਬਜ਼ੁਰਗ ਸੀ, ਕੋਈ ਔਲਾਦ ਨਹੀਂ ਸੀ ਹੁੰਦੀ, ਉਹਨਾਂ ਨੇ ਕਹਿਤਾ ਵੀ ਬਾਬਾ ਰਾਧੋ ਰਾਮ ਜੀ, ਵੀ ਸਾਡੇ ਜਵਾਕ ਵੀ ਕੋਈ ਔਲਾਦ ਦੇ ਦਿਓ, ਅਸੀਂ ਵੀ ਭੜੋਲੀ ਚੜਾ ਕੇ ਜਾਵਾਂਗੇ। ਉਦੋਂ ਤੋਂ ਬਾਅਦ ਸੁੱਖਾ ਵਾਰ ਆਉਣ ਲੱਗ ਗਈ ਉੱਥੇ।
ਫੇਰ ਹੁਣ ਕੋਈ ਉੱਥੇ ਬੈਠਾ ਬਾਬਾ ਹੋਰ ਵੀ?
ਹਾਂ, ਉੱਥੇ ਬਹੁਤ ਬੜਾ ਬਾਬਾ ਬੈਠਾ।
ਅੱਛਾ।
ਬੜੇ ਜੱਟ ਵਾਲਾ।
ਵੀ ਗੱਦੀ ਆਈ ਜਾਂਦੀ ਐ, ਗਾਹਾਂ ਤੇ ਗਾਹਾਂ ਚੱਲੀ ਜਾਂਦੀ ਆ।
ਅਰੇ ਘਰ ਤੋਂ ਬਾਹਰ ਨੂੰ ਬਹੁਤ ਬੜਾ ਉਹ ਹੁੰਦਾ, ਭੀੜ ਹੁੰਦੀ ਹੈ ਬਹੁਤ ਜ਼ਿਆਦਾ।
ਸੰਗਤ ਆਪਣੇ ਨੇੜੇ ਤੇੜੇ ਹੀ ਆ ਤੁਹਾਡੇ ਕਿ ਹੋਰ ਵੀ ਆਉਂਦੇ ਆ?
ਬਹੁਤ ਦੂਰੋਂ ਦੂਰੋਂ, ਤੂੰ ਜਾ ਕੇ ਦੇਖ ਵੀ ਕਿੰਨਾ
ਪੈਂਦਾ ਉੱਥੇ ਬਹੁਤ।
ਹੁਣ ਧੱਕਾ ਪੈਂਦਾ।
ਹਾਂ, ਹੁਣ ਘਟ ਗਿਆ ਹੁਣ।
ਉੱਥੇ ਹੋਰ ਵੀ ਕੁਛ ਹੈ ਪੁਰਾਣਾ ਸੱਭਿਆਚਾਰ ਕੋਈ?
ਬਹੁਤ, ਜਾ ਕੇ ਦੇਖ ਕੇ ਆ।
ਮੈਂ ਵੀ ਕਿਹਾ ਮੈਂ ਬਹੁਤ ਕੁਛ ਉੱਥੇ।
ਜਾ ਕੇ ਆ?
ਮੈਂ ਕਿਹਾ ਜਾ ਕੇ ਪਤਾ ਲੱਗ ਜੂ ਤੁਹਾਨੂੰ ਬਾਕੀ।
ਅੱਛਾ, ਹਾਂ, ਫੇਰ ਤੁਸੀਂ ਲੈ ਕੇ ਨਹੀਂ ਜਾਓਗੇ ਸਾਨੂੰ?
ਲੈ ਕੇ ਜਾਵਾਂਗੇ।
ਤੁਹਾਡੀ ਵੇਟ
ਓ, ਸਾਡੀ ਵੇਟ ਕਰਦੇ ਤੇ। ਤੇਰੀ ਮਾਸੀ ਨੀ ਬਈ ਤੈਨੂੰ ਚਾਹੁੰਦੀ, ਮੈਂ ਕਿਆ ਕਰਾਂ?
ਮਾਸੀ ਤਾਂ ਕਦੋਂ ਦੀ ਤਿਆਰ ਬੈਠੀ ਸੀ, ਤੁਹਾਡੀ ਟਾਈਮ ਤੇ।
11:30 ਵਜੇ ਤਿਆਰ ਹੋਈ ਆ ਇਹ।
11:30 ਵਜੇ, 7:30 ਵਜੇ ਦੇ ਤਿਆਰ ਬੈਠੇ।
ਰਹਿਣ ਦੇ, ਰਹਿਣ ਦੇ।
ਲੈ।
ਮੈਂ 8:30 ਫੋਨ ਕੀਤਾ ਜਦੋਂ ਨਾ ਮਾਸੀ ਤੇ ਇਹਨੂੰ ਤਿਆਰ ਕਰਦੇ ਸੀ ਅੰਗਦ।
ਇਹਨੂੰ ਤਿਆਰ ਕਰਦੀ ਤੇ ਆਪ ਤਾਂ 11:30 ਵਜੇ ਤਿਆਰ ਹੋਈ ਆ।
ਨਹਾਤੀ ਪਈ ਸੀ ਮੈਂ ਬਸ।
ਬਾਈ ਨੂੰ ਨਾ ਇਹ ਉੱਠ ਖੜਿਆ, ਨਹਾ ਧੋ ਕੇ ਇਹਨੂੰ ਪਾਤਾ, ਆਪੇ ਕੰਮ ਲੱਗ ਗਈ ਕਰਨ, ਉਹੀ 11 ਵੱਜ ਗਏ।
ਕੰਮ ਤਾਂ ਕਰਨਾ ਹੀ ਆ।
ਚੱਲ ਫਿਰ ਚੱਲੀਏ।
ਹਾਂ, ਚਲੋ ਬਸ ਚਾਹ ਪੀ ਕੇ ਚੱਲਦੇ
ਹਾਂ। ਚਾਹ ਵੀ ਪੀਣੀ ਆ? ਨਾਲੇ ਮੈਨੂੰ ਇਹਨਾਂ ਨੇ ਰੋਟੀ ਨਹੀਂ ਖਾਣ ਦਿੱਤੀ ਘਰ, ਪਤਾ ਕਿਆ ਕਹਿੰਦੇ? ਸੁਣ ਤਾਂ ਲੈ, ਕਹਿੰਦੇ ਸਾਰਾ ਕੁਝ ਤੁਸੀਂ ਮੇਲੇ ਪਰੇ ਖਾਣਾ ਅੱਜ।
ਮੇਲੇ ਪਰ ਵੀ ਖਾ ਲਓ ਚਾਹ, ਜਿਹੜੀ ਚਾਹ ਇਹਨੇ ਆਮਲੀਆਂ ਦਾ ਨਸ਼ਾ ਨਾ।
ਮੈਨੂੰ ਨਹੀਂ ਖਾਣ ਦਿੱਤੀ, ਆਪ 10-10 ਰੋਟੀਆਂ ਖਾ ਕੇ ਹਿੱਲੇ ਆ।
ਨਹੀਂ, ਰੋਟੀ ਤਾਂ ਨਹੀਂ, ਮਾਸੀ ਤਾਂ ਕਹਿੰਦੀ ਅਸੀਂ ਕੜ੍ਹੀ ਚੌਲ ਬਣਾਏ ਸੀ।
ਆਪ ਖਾ ਕੇ ਆਇਆ, ਮੈਂ ਕਿਹੜਾ ਮੁੱਕਰਦਾ।
ਕੋਈ ਨਹੀਂ, ਅਸੀਂ ਤੁਹਾਡੇ ਸਬਜ਼ੀ ਬਣਾਈ ਪਈ ਹੈ, ਰੋਟੀਆਂ ਹੁਣ ਲਾ ਦੇਣੀਆਂ ਗੈਸ ਤੇ, ਤੁਸੀਂ ਵੀ ਰੋਟੀ
ਨਹੀਂ, ਹੁਣ ਅਸੀਂ ਵੀ ਉੱਥੇ, ਮੈਂ ਵੀ ਭੰਡਾਰੇ ਪਰੇ ਖਾਊਂ ਬਾਬੇ ਦੇ।
ਕੜ੍ਹੀ ਚੌਲ।
ਕੜ੍ਹੀ ਚੌਲ ਹੁੰਦੇ ਉੱਥੇ ਵੀ? ਅੱਛਾ। ਚਲੋ, ਚੱਲ ਭਾਈ, ਚਲੋ ਠੀਕ ਹੈ ਜੀ। ਤੇ ਹੁਣ ਤੁਸੀਂ ਸਾਡਾ ਜਿਹੜਾ ਇਹ ਬਲੌਗ ਤਾਂ ਅਸੀਂ ਲੱਗੇ ਆ ਜੀ ਇੱਥੇ ਐਂਡ ਕਰਨ। ਹੁਣ ਅਗਲੇ ਬਲੌਗ ਦੇ ਵਿੱਚ ਦੇਖਿਓ ਜੀ ਤੁਸੀਂ ਜਿਹੜੀ ਅਸੀਂ ਬਾਬਾ ਰਾਧੂ ਰਾਮ, ਰਾਧੋ ਰਾਧੋ ਸ਼ਾਮ, ਰਾਧੋ ਸ਼ਾਮ ਦੇ ਜਿਹੜੀ ਜਗ੍ਹਾ ਬਣੀ ਹੋਈ ਹੈ ਬਾਬਾ ਜੀ ਦੀ, ਉਹਦੇ ਦਰਸ਼ਨ ਕਰਾਵਾਂਗੇ ਆਪਾਂ। ਠੀਕ ਹੈ ਜੀ, ਮਿਲਦੇ ਆਪਾਂ ਕਿਸੇ ਹੁਣ ਅਗਲੇ ਬਲੌਗ 'ਚ। ਲੈ ਬੱਲੇ, ਕਟਰ, ਨਮਕੀਨ, ਆ ਵੀ ਨਮਕੀਨ, ਉਹ ਬਿਸਕੁਟ, ਉਹ ਵੀ ਬਿਸਕੁਟ।
ਬਿਸਕੁਟ।
ਯਾਰ ਆਹ ਚਾਂਦੀ ਦੀ ਆ। ਉਹ ਮੈਂ ਤਾਂ ਭੁਲੇਖਾ ਹੀ ਖਾ ਗਿਆ ਵੀ ਆ ਚਾਂਦੀ ਦੇ ਭਾਂਡੇ ਆ। ਹੈਂ? ਭੁਲੇਖਾ ਪੈਂਦਾ ਨਾ ਵੀ ਚਾਂਦੀ ਦੇ ਆ।
ਹਾਂ, ਸਾਰੇ ਚਾਂਦੀ ਦੇ ਹੀ ਦੱਸਦੇ ਆ ਵੀ ਇਹ ਚਾਂਦੀ ਦੇ।
ਕਿਆ ਬਾਤ ਹੈ। ਚਾਹ ਗੌਰੀ ਲੈ ਕੇ ਆਈ ਹੈ ਚਾਹ, ਮੈਂ ਤਾਂ ਠੰਡਾ ਉਡੀਕਦਾ ਤਾ।
ਕੋਈ ਨਹੀਂ, ਠੰਡਾ ਵੀ।
ਰਹਿਣ ਦੇ ਹੁਣ।
10 ਬੰਦੇ ਭਾਈ ਠੰਡਾ ਪੀਣਾ।
ਨਾ ਨਾ, ਕੋਈ ਨਹੀਂ। ਤੇ ਲਓ ਜੀ, ਪੀਨੇ ਆ ਚਾਹ ਪਾਣੀ, ਠੀਕ ਆ ਜੀ।